ਐਮਸੀ ਤੇ ਹੋਇਆ ਸ਼ੁਰੂ ਜ਼ਰੂਰ ਹੈ, ਬਹੁਤ ਵਧੀਆ ਸਟੈਪ ਹੈ, ਪਰ ਲੇਟ ਹੋਇਆ। ਉਹ ਸਰਕਾਰ ਪਹਿਲਾਂ 3 ਸਾਲ ਦੀ, ਮੈਂ ਤੇ ਪਹਿਲੀ ਸਰਕਾਰ ਦੇ ਨਾਲ। ਇਹ ਨਸ਼ਾ ਅੱਜ ਕੱਲ੍ਹ ਤੇ ਸਵੇਰ ਤੇ ਚੱਲਿਆ ਨਹੀਂ ਹੈਗਾ, ਇਹ ਤਾਂ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ। ਇਹਦੇ ਵਿੱਚ ਬਹੁਤ ਸਾਡੀ ਜਵਾਨੀ ਦਾ ਘਾਣ ਹੋਇਆ, ਬਹੁਤ ਜ਼ਿਆਦਾ ਘਾਣ ਹੋਇਆ। ਮੈਂ ਮੀਡੀਆ ਤੇ ਇੱਕ ਦਿਨ ਦੇਖਣ ਡਿਆ ਸੀ ਕਿ ਇੱਕ ਲੇਡੀ ਜਿਹੜੀ ਆ, ਉਹ ਇੰਨਾ ਰੋਈ, ਕਹਿੰਦੀ ਕਿ ਮੇਰੇ ਤਿੰਨ ਪੁੱਤਰ ਨਸ਼ੇ ਨੇ ਲੈ ਲਏ ਆ, ਚੌਥਾ ਫਿਰ ਮਰਨ ਤੇ ਬੈਠਾ। ਤੇ ਉਹ ਏਦਾਂ ਦੇ ਬਿਆਨ ਪਾ ਰਹੀ ਸੀ ਕਿ ਕੋਈ ਪੜ੍ਹੇ ਲਿਖੇ ਬੰਦਾ ਨਹੀਂ, ਕੋਈ ਜਿਹੜਾ ਨਹੀਂ ਵੀ ਪੜ੍ਹਿਆ ਲਿਖਿਆ, ਉਹ ਵੀ ਉਹਦੀਆਂ ਗੱਲਾਂ ਸੁਣ ਕੇ ਰੋ ਪੈਂਦਾ ਸੀ। ਦੇਖੋ ਕਿੱਦਾਂ ਉਹਦਾ ਘਾਣ ਹੋਇਆ ਕਿ ਉਹਦੇ ਚਾਰੇ ਪੁੱਤ ਮਰ ਜਾਣ, ਨਸ਼ੇ ਦਾ ਸ਼ਿਕਾਰ ਹੋ ਜਾਣ। ਕਿੱਡੀ ਇਹ ਖਤਰਨਾਕ ਬਿਮਾਰੀ ਹੈ। ਸਭ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਹ ਸਟੈਪ ਲਿਆ, ਅਸੀਂ ਤੁਹਾਡੇ ਨਾਲ ਹਾਂ। ਮੈਂ ਜਦੋਂ ਦਾ ਇਹ ਐਮਸੀ ਵਿੱਚ ਆਇਆ ਵਾਂ, ਇਸ ਮਹਿਕਮੇ ਵਿੱਚ ਆਇਆ ਵਾਂ, ਮੈਂ ਕਿਸੇ ਬੰਦੇ ਦੀ ਕੋਈ ਜ਼ਮਾਨਤ ਨਹੀਂ ਕਦੀ। ਮੈਂ ਪਹਿਲੇ ਦਿਨ ਕਹਿ ਦਿੱਤਾ ਸੀ ਕਿ ਮੈਂ ਨਸ਼ੇ ਵਾਲੇ ਬੰਦੇ ਦੀ ਜ਼ਮਾਨਤ ਨਹੀਂ ਕਰਾਉਂਦਾ। ਮੇਰੇ ਵੋਟਰ ਨਾਰਾਜ਼ ਹੋ ਜਾਣ, ਹੋ ਜਾਣ, ਕੋਈ ਇਹੋ ਜਿਹੀ ਗੱਲ ਨਹੀਂ। ਕੋਈ 2 ਦਿਨ ਹੋ ਜਾਏਗਾ ਨਾ, 4 ਦਿਨ ਹੋ ਜਾਏਗਾ, ਮੁੜ ਕੇ ਉਹਨੂੰ ਪਤਾ ਲੱਗੇਗਾ ਕਿ ਇਹ ਅਸੀਂ ਕੰਮ ਗਲਤ ਕਰ ਰਹੇ ਹਾਂ। ਤੇ ਬਹੁਤ ਹੀ ਵਧੀਆ ਗੱਲ ਹੈ। ਅਸੀਂ ਸਾਰਾ ਤੁਹਾਡਾ ਸਹਿਯੋਗ ਦਿਆਂਗੇ, ਹਰ ਤਰ੍ਹਾਂ ਦਾ ਸਹਿਯੋਗ ਦਿਆਂਗੇ, ਫਾਈਨੈਂਸ਼ੀਅਲੀ ਸਹਿਯੋਗ ਦਿਆਂਗੇ, ਉਸ ਤਰ੍ਹਾਂ ਵੀ ਸਹਿਯੋਗ ਦਿਆਂਗੇ ਕਿ ਜੇ ਸਾਡੀ ਜਵਾਨੀ ਜਿਹੜੀ ਹੈ ਉਹ ਬਚਾਈ ਜਾ ਸਕੇ, ਆਉਣ ਵਾਲੀ ਪੀੜ੍ਹੀ ਜਿਹੜੀ ਹੈ ਸਾਡੀ ਬਚਾਈ ਜਾ ਸਕੇ। ਬਹੁਤ ਸਾਰੇ ਅਜਿਹੇ ਕੇਸ ਨੇ ਜਿਹੜੇ ਡਿਵੋਰਸ ਹੋ ਗਏ ਲੜਕੀਆਂ। ਮੈਂ ਬਹੁਤ ਸਾਰੇ ਇਹੋ ਜਿਹੇ ਇੰਸਟੀਟਿਊਟ ਤੇ ਜਾਂਦਾ ਵਾਂ, ਉੱਥੇ ਇਸ ਕਰਕੇ ਜਾਂਦਾ ਵਾਂ ਕਿ ਲੜਕੀਆਂ ਘਰਾਂ ਤੋਂ ਦੌੜਨ ਤੇ ਮਜਬੂਰ ਹੋ ਗਈਆਂ ਨੇ ਕਿ ਜਿਹੜੇ ਲੜਕੇ ਨੇ ਉਹ ਨਸ਼ਾ ਕਰਦੇ ਨੇ, ਅੱਗੋਂ ਕੋਈ ਪਰਿਵਾਰ ਤੁਰਨ ਦੀ ਸੰਭਾਵਨਾ ਉਹ ਘਟ ਗਈ ਹੈ। ਬੱਚੇ ਸਾਡੇ ਨਪੁੰਸਕ ਹੋ ਗਏ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਖਤਰਾ ਵੱਧ ਜਾਣਾ, ਜਿਹੜੀਆਂ ਸਾਡੀਆਂ ਨੌਜਵਾਨ ਲੜਕੀਆਂ, ਉਹਨਾਂ ਵਾਸਤੇ ਸਾਨੂੰ ਕੋਈ ਲੜਕਾ ਨਹੀਂ ਲੱਭਣਾ ਵਿਆਹੁਣ ਵਾਸਤੇ। ਸਾਡੀ ਪੰਜਾਬ ਦੀ ਪੋਜੀਸ਼ਨ ਇੱਦਾਂ ਦੀ ਵਿਗੜਦੀ ਜਾ ਰਹੀ ਹੈ ਔਰ ਸਰਕਾਰ ਨੂੰ ਮਜਬੂਰ ਹੋ ਕੇ ਇਹ ਪਾਸੇ ਆਉਣਾ ਪਿਆ ਕਿ ਜਦੋਂ ਲੜਕੀਆਂ ਨੇ ਜਾ ਕੇ ਪ੍ਰੋਟੈਸਟ ਕੀਤਾ, ਡਾਕਟਰ ਅੱਗੇ ਦੱਸਦੇ ਨੇ ਕਿ ਲੜਕੀਆਂ ਇੰਨੀਆਂ ਮਜਬੂਰ ਹੋ ਗਈਆਂ ਸਾਡੀਆਂ ਧੀਆਂ, ਉਹ ਆਪਣੇ ਮਾਂ ਪਿਓ ਨਾਲ ਗੱਲ ਨਹੀਂ ਕਰ ਸਕਦੀਆਂ, ਦੂਸਰੇ ਬੰਦਿਆਂ ਨਾਲ ਗੱਲ ਕਰ ਸਕਦੀਆਂ ਨੇ। ਘਰਾਂ ਦੇ ਘਰ ਉੱਜੜ ਜਾ ਰਹੇ ਨੇ। ਹਜ਼ਾਰਾਂ ਤਰੀਕਾਂ ਜਿਹੜੀਆਂ ਉਹ 'ਚ 50% ਕੇਸ ਅਦਾਲਤਾਂ ਵਿੱਚ ਡਿਵੋਰਸ ਦੇ ਲੱਗੇ ਪਏ ਆ। ਇਸੇ ਕਰਕੇ ਕਿ ਮੁੰਡੇ ਨਸ਼ਈ ਨੇ, ਘਰ ਬਾਰ ਉੱਜੜ ਗਏ ਨੇ, ਜ਼ਮੀਨਾਂ ਵਾਲੇ ਨੇ ਜ਼ਮੀਨਾਂ ਉੱਜੜ ਗਈਆਂ ਨੇ, ਕਾਰੋਬਾਰ ਲੋਕਾਂ ਦੇ ਉੱਜੜ ਗਏ ਨੇ। ਔਰ ਆਪਣੇ ਬੱਚੇ ਦੇ ਜਿਹੜੇ ਆ, ਸਾਡੇ ਬੱਚੇ, ਇਹ ਸੁਖਾਵੇਂ ਦੇ ਬੱਚੇ, ਕਿਸੇ ਦੇ ਦੋ ਬੱਚੇ ਆ, ਕਿਸੇ ਦਾ ਇੱਕ ਬੱਚਾ। ਤੇ ਇੱਕ ਬੱਚਾ ਵੀ ਕਿਸੇ ਦਾ ਤੁਰ ਜੇ, ਉਹ ਜੱਟ ਜ਼ਿਮੀਂਦਾਰ ਕੀ ਕਰੂਗਾ, ਉਹ ਦੁਕਾਨਦਾਰ ਕੀ ਕਰੂਗਾ, ਉਹ ਆਮ ਆਦਮੀ ਕੀ ਕਰੂਗਾ? ਤਾਂ ਬੱਚੇ ਸਾਡੀ ਪ੍ਰਾਪਰਟੀ ਆ, ਸਾਡੀ ਜਿੰਦ ਜਾਨ ਆ, ਸਾਡੀਆਂ ਬਾਹਾਂ ਨੇ। ਤੇ ਸਾਡੇ ਬੱਚੇ ਮਰ ਜਾਣਗੇ ਨਸ਼ੇ ਤੋਂ ਬਗੈਰ, ਫਿਰ ਅਸੀਂ ਕੀ ਕਰਾਂਗੇ?
ਸਾਨੂੰ ਆਪਣੇ ਆਪ ਤੇ ਕੰਟਰੋਲ ਕਰਨਾ ਚਾਹੀਦਾ, ਸਾਨੂੰ ਬੱਚਿਆਂ ਤੇ ਕੰਟਰੋਲ ਕਰਨਾ ਚਾਹੀਦਾ। ਕੋਸ਼ਿਸ਼ ਇਹੀ ਕਰਨੀ ਚਾਹੀਦੀ ਆ ਕਿ ਬੱਚਿਆਂ ਸਾਹਮਣੇ ਕੋਈ ਮਾੜਾ ਮੋਟਾ ਕੰਮ ਜਿਹੜਾ ਆਪ ਹੀ ਗਲਤ ਨਾ ਕਰੇ, ਬੱਚੇ ਤੇ ਪ੍ਰਭਾਵ ਡਾਇਰੈਕਟ ਸਿੱਧਾ ਪੈਂਦਾ। ਇਹ ਮੈਂ ਜ਼ਰੂਰ ਹੱਥ ਜੋੜ ਕੇ ਬੇਨਤੀ ਕਰਾਂਗਾ, ਸਾਡੇ ਸਰਪੰਚ ਸਾਹਿਬਾਨ ਆਏ ਨੇ, ਪੰਚ ਸਾਹਿਬਾਨ ਆਏ ਨੇ, ਮੈਂਬਰ ਸਾਹਿਬਾਨ ਆਏ ਨੇ, ਤੇ ਆਪ ਕੋਈ ਛੋਟੀ ਮੋਟੀ ਗਲਤੀ ਵੀ ਘਰ ਪਰਿਵਾਰ 'ਚ ਨਾ ਕਰੇ। ਆਪਣੇ ਸਤਿਕਾਰ ਦੇ ਨਾਲ ਆਪਣੀ ਧੀ ਨਾਲ ਗੱਲ ਕਰੀਏ, ਪੁੱਤ ਨਾਲ ਗੱਲ ਕਰੀਏ, ਆਪਣੀ ਘਰਵਾਲੀ ਨਾਲ ਗੱਲ ਕਰੀਏ, ਗੁਆਂਢ ਨਾਲ ਗੱਲ ਕਰੀਏ, ਮੁਹੱਲੇ 'ਚ ਗੱਲ ਕਰੀਏ, ਪਿੰਡ 'ਚ ਗੱਲ ਕਰੀਏ, ਸਤਿਕਾਰ ਨਾਲ ਗੱਲ ਕਰੀਏ ਤਾਂ ਕਿ ਸਾਨੂੰ ਰਿਸਪੌਂਸ ਜਿਹੜਾ ਪੋਜ਼ੀਟਿਵ ਆਏ। ਚੰਗੇ ਸ਼ਹਿਰੀਕਰਨ ਵਿੱਚ ਬਹੁਤ ਸਹਾਇਤਾ ਕਰੇ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਤੁਸੀਂ ਸਟੈਪ ਲਿਆ, ਅਸੀਂ ਤੁਹਾਡੇ ਨਾਲ ਹਾਂ, ਸਟਰੋਂਗਲੀ ਤੁਹਾਡੇ ਨਾਲ। ਕੋਈ
ਜਿੰਨੇ ਵੀ ਸਰਪੰਚ ਸਾਹਿਬ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਇੰਨਾ ਵਧੀਆ ਉਪਰਾਲਾ ਕੀਤਾ। ਤੇ ਕੱਲ੍ਹ ਹੀ ਇਹਨਾਂ ਨੇ ਸਾਡੇ ਪਿੰਡ ਦਾ ਬਹੁਤ ਵੱਡਾ ਸਮਗਲਰ ਰਾਮ ਸਿੰਘ ਜੀ ਨੂੰ ਫੜਿਆ ਹੈ। ਤੇ ਇਹਨਾਂ ਨੂੰ ਪੁੱਛ ਲਓ, ਕੋਈ ਵੀ ਸਾਡੇ ਪਿੰਡੋਂ ਉਹਨਾਂ ਦੇ ਪਿੱਛੇ ਨਹੀਂ
ਜਦੋਂ ਉਹ ਫੜਿਆ ਜਾਂਦਾ
ਜਦੋਂ ਫੜਿਆ ਜਾਂਦਾ
ਆਇਆ ਜੀ, ਨਸ਼ੇ ਦੇ ਪਿੱਛੇ ਕੋਈ ਨਹੀਂ ਆਇਆ ਜੀ।
ਤੇ ਉਹਦੀ ਜ਼ਮਾਨਤ ਕਰਾਉਣ ਜਾਂ ਪਿੱਛੇ ਥਾਣੇ ਉਹਦੀ ਮਦਦ ਨੂੰ ਨਹੀਂ ਖਾਵਾਂਗੇ।
ਮੈਂ ਪਹਿਲੇ ਦਿਨ ਹੀ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਉੱਦਾਂ ਲੜਾਈ ਝਗੜੇ ਦੇ ਮਸਲੇ ਹੋ ਜਾਣ, ਜੋ ਮਰਜ਼ੀ ਹੋ ਜਾਣ, ਆਵਾਂਗੇ ਪਿੱਛੇ, ਲੇਕਿਨ ਨਸ਼ੇ ਦੇ ਮਸਲੇ 'ਚ ਸਾਡੇ ਪਿੰਡੋਂ ਕੋਈ ਨਹੀਂ ਜਾਏਗਾ।
ਤੇ ਜਿਹੜੇ ਵੀ ਕੋਈ ਨਸ਼ੇ ਕਰਦੇ ਆ,
ਇਹ ਮੈਂ ਪਹਿਲਾਂ ਹੀ ਅਨਾਉਂਸਮੈਂਟ ਪਿੰਡ 'ਚ ਕਰਾ ਚੁੱਕਿਆ ਤੇ ਅੱਜ ਇੱਕ ਵਾਰੀ ਫਿਰ ਜਾ ਕੇ ਪਿੰਡ 'ਚ ਅਨਾਉਂਸਮੈਂਟ ਕੀਤੀ ਜਾਏਗੀ ਤੇ ਮਤਾ ਵੀ ਪਾ ਕੇ ਤੁਹਾਨੂੰ ਕਾਪੀ ਭੇਜ ਦਿੱਤੀ ਜਾਏਗੀ ਜੀ।
ਉਹਨਾਂ ਨੂੰ ਤੁਹਾਨੂੰ ਦੱਸ ਕੇ ਤੇ ਹਸਪਤਾਲ 'ਚ ਦਾਖਲ ਕਰਵਾਵਾਂਗੇ। ਅਸੀਂ ਸਾਰੇ ਪੰਚਾਇਤਾਂ
ਇਹ ਬਹੁਤ ਹੀ ਸੋਹਣਾ ਉਪਰਾਲਾ ਜੇ ਤੇ ਜਿੱਥੇ ਵੀ ਸਾਡੀ ਲੋੜ ਹੋਵੇ ਅਸੀਂ ਨਾਲ ਖੜੇ ਆ ਜੀ ਤੇ ਬਹੁਤ ਸੋਹਣਾ ਕੀਤਾ ਜੀ।
ਆਪਣੇ ਆਪਣੇ ਪਿੰਡਾਂ।
ਧੰਨਵਾਦ ਸਾਰਿਆਂ ਦਾ।
ਦਾ ਪੂਰਾ ਸਹਿਯੋਗ ਦਿਆਂਗੇ। ਪਰ ਜਿੱਦਾਂ ਕਹਿੰਦੇ ਗੋਇੰਦਵਾਲ ਸਿੱਖੀ ਦਾ ਧੁਰਾ, ਇੱਕ ਸਾਡੇ 'ਚ ਇਮਾਨਦਾਰੀ ਹੋਣੀ ਚਾਹੀਦੀ ਹੈ। ਜੇ ਸਾਡੇ 'ਚ ਇਮਾਨਦਾਰੀ ਹੋਏਗੀ ਤੇ ਕੋਈ ਇਹੋ ਜਿਹਾ ਮਸਲਾ ਜਿਹੜਾ ਹੱਲ ਨਾ ਹੋਏ। ਮੈਂ ਐਸਐਸਓ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਡੇ ਪਿੰਡ 'ਚ ਕੋਈ ਨਸ਼ਾ ਵੇਚਦਾ ਨਹੀਂ, ਪਰ ਮੇਰੀ ਇੱਕ ਬੇਨਤੀ ਜ਼ਰੂਰ ਹੈ, ਜਦੋਂ ਤੁਸੀਂ ਪਿੰਡਾਂ 'ਚ ਰੇਡ ਕਰਦੇ ਹੋ ਉਹਦੇ ਵਿੱਚ ਪਿੰਡ ਦਾ ਮੋਹਤਬਰ ਬੰਦਾ ਜ਼ਰੂਰ ਹੋਣਾ ਚਾਹੀਦਾ, ਭਾਵੇਂ ਉਹ ਸਰਪੰਚ ਹੋਏ, ਭਾਵੇਂ ਲੰਬੜਦਾਰ ਹੋਵੇ, ਭਾਵੇਂ ਮੈਂਬਰ ਹੋਏ। ਜੇ ਤੁਸੀਂ ਰੇਡ ਪਿੰਡ ਦੇ ਮੋਹਤਬਰ ਦੇ ਨਾਲ ਲੈ ਕੇ ਜਾਓਗੇ ਤੇ ਨਾਲ ਸਰਪੰਚ ਤੁਹਾਡੇ ਨਾਲ ਆ ਕੇ ਥਾਣੇ ਉਹਨੂੰ ਹਵਾਲਾਤ 'ਚ ਡੱਕ ਕੇ ਜਾਏਗਾ। ਪਰ ਇੱਕ ਇਹਨਾਂ ਨਜਾਇਜ਼ ਨਾ ਹੋਏ। ਕਈ ਜਿਹੜੀ ਹੁੰਦਾ ਬੰਦੇ ਤੁਰੇ ਜਾਂਦੇ ਹੁੰਦੇ ਆ, ਉਹਨਾਂ ਦੇ ਡਿੱਗੀਆਂ ਵਿੱਚ ਨਸ਼ਾ ਪਾ ਕੇ ਉਹਨਾਂ ਦੇ ਪਰਚਾ ਹੁੰਦਾ। ਸਾਡੇ ਨਾਲ ਬੇਇਨਸਾਫੀ ਨਾ ਹੋਏ। ਜੇ ਤੁਸੀਂ ਸਾਨੂੰ ਇਨਸਾਫ ਦਿਓਗੇ, ਅਸੀਂ ਸਹੁੰ ਖਾ ਕੇ ਕਹਿੰਦੇ ਆ ਵੀ ਅਸੀਂ ਤੁਹਾਨੂੰ ਇਨਸਾਫ ਦਿਆਂਗੇ। ਇਸ ਕਰਕੇ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪੰਚਾਇਤ ਜਿੰਨੇ ਵੀ ਇੱਥੇ ਆਏ ਆ, ਸਾਰਿਆਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਅੱਜ ਜਿਸ ਮੁੱਦੇ ਦੀ ਗੱਲ ਚੱਲ ਰਹੀ ਆ, ਇਹ ਬੜਾ ਅਹਿਮ ਮੁੱਦਾ ਆ। ਸਾਡੇ ਪੰਜਾਬ ਨੂੰ ਬੜੇ ਸਾਜ਼ਿਸ਼ਾਂ ਦੇ ਤੌਰ ਤੇ ਸਾਨੂੰ ਇਹਨੂੰ ਖਤਮ ਕੀਤਾ ਜਾ ਰਿਹਾ ਔਰ ਨਸ਼ੇ ਦੇ ਸ਼ਿਕਾਰ ਬਣਾ ਕੇ ਪੰਜਾਬ ਦੀ ਧਰਤੀ ਜਿਹੜੀ ਬਹੁਤ ਵਧੀਆ ਧਰਤੀ ਆ, ਇਹ ਸੂਰਬੀਰਾਂ ਦੀ ਧਰਤੀ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਜਿਸ ਧਰਤੀ ਨੂੰ ਸਾਰੇ ਪੰਜਾਬੀਆਂ ਨੇ ਬੜੇ ਮਾਣ ਸਤਿਕਾਰ ਦਿੱਤਾ। ਅੱਜ ਉਹ ਨਸ਼ਾ ਜਿਹਦੇ ਲਈ ਭਗਵੰਤ ਮਾਨ ਜੀ ਦੀ ਸਰਕਾਰ ਨੇ ਜੰਗ ਛੇੜੀ ਆ, ਉਹ ਜੰਗ ਨਸ਼ੇ ਦੇ ਖਿਲਾਫ ਆ, ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਦੇ ਖਿਲਾਫ ਆ। ਕੋਈ ਵੀ ਸਰਕਾਰ, ਕੋਈ ਵੀ ਅਫਸਰ ਨਸ਼ੇ ਨੂੰ ਖਤਮ ਨਹੀਂ ਕਰ ਸਕਦਾ ਜਿੰਨਾ ਚਿਰ ਲੋਕਾਂ ਦਾ ਸਹਿਯੋਗ ਨਾ ਹੋਏ। ਔਰ ਜੇ ਅਸੀਂ ਆਹ ਪੀੜ੍ਹੀ ਬਚਾ ਗਏ ਸਾਰੇ ਰਲ ਮਿਲ ਕੇ, ਇਹ ਕਿਸੇ ਪਾਰਟੀ ਦਾ ਨਹੀਂ ਗਾ ਮੁੱਦਾ, ਸਾਰੀਆਂ ਪਾਰਟੀਆਂ ਸਤਿਕਾਰਯੋਗ ਨੇ ਔਰ ਸਾਰੇ ਹੀ ਇਸ ਮੁੱਦੇ ਤੋਂ ਚਿੰਤਤ ਨੇ ਔਰ ਸਾਰੇ ਅਸੀਂ ਰਲ ਮਿਲ ਕੇ ਇਹ ਜਿਹੜੀ ਪਨੀਰੀ ਬਚਾ ਜਾਈਏ ਤੇ ਸਮਝੋ ਵੀ ਪੰਜਾਬ ਬਚ ਗਿਆ ਤੇ ਅਸੀਂ ਸਾਰੇ ਬਚ ਗਏ। ਜੇ ਅਸੀਂ ਇਹ ਪਨੀਰੀ ਨਾ ਬਚਾ ਸਕੇ ਤੇ ਸਾਨੂੰ ਆਉਣ ਵਾਲਾ ਸਮਾਂ ਜਿਹੜਾ, ਆਉਣ ਵਾਲਾ ਸਮਾਜ ਜਿਹੜਾ, ਉਹ ਸਾਨੂੰ ਲਾਹਨਤਾਂ ਵੀ ਪਾਊਗਾ। ਇਸ ਕਰਕੇ ਮੇਰੀ ਬੇਨਤੀ ਆ, ਅਸੀਂ ਤਾਂ ਸ਼ਿੱਦਤ ਨਾਲ ਇਸ ਮੁੱਦੇ ਤੇ ਲੱਗੇ ਹੋਏ ਆ ਵੀ ਕੋਈ ਨਸ਼ੇ ਦਾ ਸੌਦਾਗਰ ਜਿਹੜਾ ਉਹਨੂੰ ਬਖਸ਼ਿਆ ਨਹੀਂ ਜਾਊਗਾ। ਔਰ ਜਿੱਥੇ ਇੱਥੇ ਲਾਗੇ ਛਾਗੇ ਜਿਹੜੇ ਨਸ਼ੇ ਦੇ ਵਪਾਰੀ ਆ ਉਹਨਾਂ ਨੂੰ ਫੜਿਆ ਵੀ ਆ ਔਰ ਉਹ ਜੇਲ੍ਹ ਵਿੱਚ ਵੀ ਭੇਜੇ ਆ, ਤੇ ਅਸੀਂ ਵੀ ਰਲ ਮਿਲ ਕੇ ਸਾਰੇ ਇਹਨਾਂ ਦਾ ਸਾਥ ਦਈਏ। ਤੇ ਇਹਨਾਂ ਦਾ ਸਾਥ ਨਹੀਂ, ਅਸੀਂ ਆਪਣਾ ਸਾਥ ਲੈਣਾ ਵਾ, ਕਿਉਂਕਿ ਅਸੀਂ ਆਪਣੀ ਪਨੀਰੀ ਬਚਾ ਲਈਏ। ਮੈਂ ਇਸ ਸ਼ਿੱਦਤ ਨਾਲ ਤਾਂ ਲੱਗਿਆ ਹਾਂ ਵੀ ਕਾਦੀਆਂ ਦੇ ਸਾਰੇ ਬੱਚੇ ਮੇਰੇ ਪੋਤਰੇ ਆ, ਮੇਰਾ ਹੀ ਪੋਤਰਾ ਮੇਰਾ ਪੋਤਰਾ ਨਹੀਂ, ਸਾਰਿਆਂ ਦੇ ਬੱਚੇ ਮੇਰੇ ਪੋਤਰੇ ਆ। ਤੇ ਜੇ ਮੇਰਾ ਪੋਤਰਾ ਚੰਗਾ ਲੱਗਦਾ ਤੇ ਸਾਰੇ ਮੈਨੂੰ ਇਹ ਖੁਸ਼ਹਾਲ ਨਜ਼ਰ ਆਉਣੇ ਚਾਹੀਦੇ ਆ। ਇਸ ਕਰਕੇ ਮੈਂ ਤੁਹਾਡੇ ਸਾਰਿਆਂ ਅੱਗੇ ਬੇਨਤੀ ਕਰਦਾ ਵੀ ਆਓ ਰਲ ਮਿਲ ਕੇ ਇਸ ਜਿਹੜੀ ਆ ਇਹੋ ਜਿਹੀ ਮਾੜੀ ਜਿਹੜੀ ਆ ਸੋਚ ਵਾਲੇ ਲੋਕ ਆ ਉਹਨਾਂ ਨੂੰ ਫੜ ਕੇ ਅੰਦਰ ਵੀ ਦਵਾਈਏ ਔਰ ਪੁਲਿਸ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਉਹਦੇ ਵਿੱਚ ਸਭ ਕੁਝ ਆ ਜਾਣਾ ਵਾ। ਐਸਐਚਓ ਸਾਹਿਬ ਜਦੋਂ ਤੁਸੀਂ ਖੋਲੋ, ਉਹ ਕਿ ਜਿਵੇਂ ਤਿੰਨ ਵਾਰੀ ਸੱਦ ਲਓ, ਪੰਜ ਵਾਰਡਾਂ ਦੇ ਇੱਕ ਵਾਰੀ ਸੱਦ ਲਓ, ਹਾਰੇ ਇੱਕ ਵਾਰੀ ਜਿੱਤੇ, ਤੇ ਉਹ ਫਿਰ ਸਾਰੀ ਤੁਹਾਨੂੰ ਰਿਪੋਰਟ ਦੇ ਦੇਣਗੇ, ਤੁਹਾਡੇ ਸਾਹਮਣੇ ਇੰਨੀਆਂ ਹੀ ਗੱਲਾਂ ਪ੍ਰਵਾਨ ਕਰਨੀਆਂ।
ਗਏ ਆ ਜੀ। ਪਰ ਫਿਰ ਵੀ ਅਸੀਂ ਮਤਾ ਰਹਿੰਦਾ ਸੀ, ਮਤੇ ਵੀ ਜਾ ਕੇ ਤੇ ਸਾਰੀ ਪੰਚਾਇਤ 'ਚ ਮਤਾ ਪਾ ਕੇ ਤੇ ਸਾਰਿਆਂ ਨੇ ਜਿੱਦਾਂ ਵੀ ਪੰਚਾਇਤਾਂ ਨੇ ਸਾਨੂੰ ਹੁਕਮ ਹੋਇਆ ਉਦਾਂ ਕਰਾਂਗੇ। ਵਾਹਿ ਖਾਲਸਾ ਵਾਹਿ।
ਕਾਦੀਆਂ ਦੇ ਐਸਐਚਓ ਸਾਹਿਬ, ਮੈਂ ਇਹ ਗੱਲ ਦੀ ਮਨੋਂ ਖੁਸ਼ੀ ਆ ਕਿ ਪਹਿਲੇ ਅਫਸਰ ਆਏ ਆ। ਚਲੋ ਸਰਕਾਰ ਦਾ ਵੀ ਜ਼ੋਰ ਪਿਆ ਵਾ ਨਸ਼ਾ ਖਿਲਾਫ, ਪਹਿਲਾਂ 3 ਸਾਲ ਤੇ ਕਿਸੇ ਨੇ ਪੁੱਛਿਆ ਨਹੀਂ ਤੇ ਇਦਾਂ ਹੀ ਚੱਲਦਾ ਰਿਹਾ ਕੰਮ। ਇੱਥੇ ਸੁਰਿੰਦਰ ਹੁੰਦੇ ਸੀ ਬਟਾਲੇ ਗਰਖੇ ਦੇ ਐਸਆਈ, ਮੈਂ ਉਹਨਾਂ ਨੂੰ ਕਸਮ ਖਾ ਕੇ ਨਾ ਮੈਂ 4 ਵਾਰੀ ਉਹਨਾਂ ਨੂੰ ਨਾਂ ਦਿੱਤੇ ਸੀਗਾ ਟੋਟਲ ਹਰ ਵਾਰਡ ਦੇ ਕਾਮਰੇਡ ਜੀ, ਪਰ ਬਾਅਦ ਚ ਕੋਈ ਕਾਰਵਾਈ ਨਹੀਂ ਹੋਈ ਜਾਂ ਪਤਾ ਨਹੀਂ ਕਿਹੜੀਆਂ ਮਜਬੂਰੀਆਂ ਸੀ। ਪਰ ਮੈਨੂੰ ਅੱਜ ਮਨ ਨੂੰ ਤਸੱਲੀ ਆ ਕਿ ਸਾਹਿਬ ਆਏ ਆ ਬੜੇ ਇਮਾਨਦਾਰ ਤੇ ਉਹ ਸਾਡੇ ਕੋਲ ਹੀ ਰਿਪੋਰਟਾਂ ਮੰਗਣ ਡੇ ਆ ਤੇ ਸਰਪੰਚਾਂ ਕੋਲ ਮੰਗਣ ਡੇ ਆ। ਤੇ ਬਾਕੀ ਅਸੀਂ ਸਹੁੰ ਖਾਂਦੇ ਆ ਜੀ, ਇਹ ਐਮਸੀ ਜਾਂ ਕੋਈ ਲੰਬੜਦਾਰ ਸਰਪੰਚ ਜਿਹੜਾ ਵਾ ਕਿਸੇ ਦੀ ਜ਼ਮਾਨਤ ਨਹੀਂ ਕਰਾਏਗਾ, ਠੀਕ ਆ ਮਾਲ ਸਾਹਿਬ, ਤੇ ਨਾ ਹੀ ਕਿਸੇ ਦਾ ਅਸੀਂ ਮਗਰ ਜਾਵਾਂਗੇ ਕਿਸੇ ਦੇ। ਅੱਗੇ ਸਾਡੇ ਕੋਲ ਗਲਤੀਆਂ ਐਮਸੀਆਂ ਕੋਈ ਹੋਈਆਂ, ਸਰਪੰਚਾਂ ਕੋਈ ਹੋਈਆਂ, ਮੂੰਹ ਲਿਹਾਜੀ ਅਸੀਂ ਆਉਂਦੇ ਰਹੇ ਆ ਕਿ ਇੱਕ ਵਾਰੀ ਬੰਦਾ ਸੁਧਰ ਜੇ, ਮੌਕਾ ਦਿੰਦੇ ਰਹੇ ਆ ਯਾਰ, ਲਾਗੇ ਜੇ ਕੋਈ ਗਲਤ ਕੰਮ ਕਰਦਾ ਮਾੜਾ ਮੋਟਾ ਜਾਣਾ ਪੈਂਦਾ, ਤੇ ਅੱਗੋਂ ਨਹੀਂ ਤੁਹਾਨੂੰ ਕੋਈ ਲਾਂਭਾ ਸਾਡੇ ਵੱਲੋਂ ਮਿਲੇਗਾ।
ਬਾਕੀ ਪਤਾ ਆ ਜਿਹੜੀ ਚੈਨੀਆਂ ਖੋਹੀਆਂ ਜਾਂਦੀਆਂ, ਚੋਰੀਆਂ, ਡਕੈਤੀਆਂ, ਜੇ ਨਸ਼ਾ ਰੁਕ ਗਿਆ ਤੇ ਇਹ ਚੀਜ਼ਾਂ ਵੀ ਖਤਮ ਹੋ ਗਈਆਂ ਨਾਲ ਹੀ। ਬਸ ਇੰਨੀਆਂ ਬੇਨਤੀਆਂ ਵਾ, ਅਸੀਂ ਤੁਹਾਡਾ ਸਹਿਯੋਗ ਦੇਵਾਂਗੇ, ਅਸੀਂ ਤੁਹਾਨੂੰ ਆਪਣੇ ਨੰਬਰ ਦੇਵਾਂਗੇ, ਆਪਣੀ ਟੀਮ ਦੇ ਜਿੰਨੇ ਸ਼ਹਿਰ ਦੇ ਨੇ, ਅਸੀਂ ਤੁਹਾਡੇ ਨੰਬਰ ਰੱਖਾਂਗੇ ਤੇ ਇਹਨੂੰ ਜੜੋਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ।